ਔਰ ਵੱਡੇ ਪੱਧਰ ਤੇ ਜਿਹੜੇ ਨਸ਼ੇ ਦੇ ਤਸਕਰ ਨੇਗੇ, ਜਿਹੜੇ ਨਸ਼ੇ ਦੇ ਸੁਦਾਗਰ ਨੇਗੇ, ਉਹ ਜਾਂ ਤਾਂ punjab ਛੱਡ ਕੇ ਭੱਜ ਰਹੇ ਨੇਗੇ ਜਾਂ ਪ੍ਰਸ਼ਾਸਨ ਉਹਨਾਂ ਦਾ ਜੇਲ੍ਹ 'ਚ ਪ੍ਰਬੰਧ ਕਰ ਰਿਹਾ ਹੈਗਾ। ਪ੍ਰਸ਼ਾਸਨ ਉਹਨਾਂ ਨੂੰ ਜੇਲ੍ਹ 'ਚ ਭੇਜਣ ਦਾ ਪ੍ਰਬੰਧ ਕਰ ਰਿਹਾ ਹੈਗਾ ਔਰ ਉਹਨਾਂ ਦੇ ਖਿਲਾਫ ਸਖਤ ਕਾਰਵਾਈ ਹੋ ਰਹੀ ਹੈਗੀ। ਮੈਂ ਬੜਾ ਇਸ ਗੱਲ ਤੋਂ ਪ੍ਰਸੰਨ ਹੈਗਾ ਕਿ ਬੜਾ ਅੱਛਾ ਅਸਰ ਜਿਹੜਾ ਉਹ ਦਿਖਾਈ ਦੇ ਰਿਹਾ। ਬਹੁਤ ਸਾਰੇ ਸਾਡੇ ਜਿਹੜੇ ਪ੍ਰਵਕਤਾ ਨੇ, ਉਹਨਾਂ ਨੇ ਦੱਸਿਆ ਕਿ ਬਹੁਤ ਲੋਕ ਖੁਸ਼ ਨੇ ਕਿ ਇਸ ਲੜਾਈ ਨੂੰ ਅੰਤਮ ਅੰਜਾਮ ਤੱਕ ਲੈ ਕੇ ਜਾਣਾ ਮੈਂ ਸਮਝਦਾ ਸਾਡੀ ਸਭ ਦੀ ਡਿਊਟੀ ਆ। ਸੋ ਉਹਦੇ ਲਈ ਸਖਤ ਹਦਾਇਤਾਂ ਜਿਹੜੀਆਂ ਨੇਗੀਆਂ ਸਾਰੇ ਅਫਸਰ ਸਾਹਿਬਾਨ ਨੂੰ ਜਾਰੀ ਕੀਤੀਆਂ ਨੇਗੀਆਂ। ਕਿਸੇ ਵੀ ਲੈਵਲ ਦੇ ਉੱਤੇ ਕੋਈ ਵੀ ਅਧਿਕਾਰੀ, ਚਾਹੇ ਉਹ ਅਧਿਕਾਰੀ ਆ ਜਾਂ ਕੋਈ ਪੋਲੀਟੀਕਲ ਬੰਦਾ ਗਾ, ਜਿਹੜਾ ਵੀ ਨਸ਼ਿਆਂ ਦੇ ਕਾਰੋਬਾਰ 'ਚ ਇਨਵੋਲਵ ਹੋਊਗਾ, ਉਹਨੂੰ ਬਖਸ਼ਿਆ ਨਹੀਂ ਜਾਊਗਾ। ਔਰ ਜਿਹੜਾ ਇਸ ਮੁਹਿੰਮ ਨੂੰ ਮੱਠੀ ਪਾਉਣ ਦਾ ਯਤਨ ਕਰੂਗਾ, ਇਸ ਮੁਹਿੰਮ ਨੂੰ ਰੋਕਣ ਦਾ ਯਤਨ ਕਰੂਗਾ ਜਾਂ ਇਹਦੀ ਐਗਜ਼ੀਕਿਊਸ਼ਨ ਜਿਹੜੀ ਆ ਅੱਛੇ ਢੰਗ ਨਾਲ ਲਾਗੂ ਨਹੀਂ ਕਰੂਗਾ, ਯਾਨੀ ਇਹਦੀ ਇੰਪਲੀਮੈਂਟ ਨਹੀਂ ਕਰੂਗਾ, ਉਹਦੇ ਖਿਲਾਫ ਵੀ ਸਖਤ ਕਾਰਵਾਈ ਕੀਤੀ ਜਾਊਗੀ। ਯਾਨੀ ਕਿ ਹਰੇਕ ਅਫਸਰ ਦੀ ਅਕਾਊਂਟੇਬਿਲਟੀ ਜਿਹੜੀ ਆ ਉਹ ਫਿਕਸ ਕੀਤੀ ਗਈ ਆ ਤਾਂ ਕਿ ਇਸ ਮੁਹਿੰਮ ਨੂੰ ਸਮਾਂਬੱਧ ਤਰੀਕੇ ਦੇ ਨਾਲ ਅਸੀਂ ਅੰਜਾਮ ਤੱਕ ਲਿਜਾ ਸਕੀਏ। ਸੋ ਇਸ ਮੀਟਿੰਗ ਤੁਸੀਂ ਸਾਰੇ ਪਹੁੰਚੇ, ਧੰਨਵਾਦ ਜੀ।
ਸਰ, ਨਾਲ ਲੱਗਦਾ ਗੁਆਂਢੀ ਸੂਬਾ ਹਿਮਾਚਲ ਆ, ਕਾਫੀ ਉੱਥੇ ਜਿਹੜੀ ਨਸ਼ੇ ਦੀ ਤਸਕਰੀ ਹੁੰਦੀ ਆ, ਜ਼ਿਆਦਾ ਨਸ਼ਾ ਉੱਥੇ ਵਿਕਦਾ, ਉੱਥੋਂ ਦੀ ਇੱਧਰਲੇ ਪਾਸੇ ਆਉਂਦਾ।
ਬਿਲਕੁਲ, ਮੈਂ ਇਹਦੇ ਲਈ ਸਾਡੇ ਮਾਨਯੋਗ ਐਸਐਸਪੀ ਸਾਹਿਬਾਨ ਨੂੰ ਇਹੀ ਹਦਾਇਤ ਜਾਰੀ ਕੀਤੀ ਹੈ ਕਿ ਤੁਰੰਤ ਡੀਜੀਪੀਸੀ ਦੇ ਰਾਹੀਂ ਜਾਂ ਆਪਣੇ ਕਾਊਂਟਰ ਪਾਰਟ ਐਸਐਸਪੀ ਦੇ ਰਾਹੀਂ ਸੰਪਰਕ ਕਰਕੇ ਤੁਰੰਤ ਇੱਕ ਆਪਰੇਸ਼ਨ, ਜੁਆਇੰਟ ਆਪਰੇਸ਼ਨ ਜਿਹੜਾ ਹਿਮਾਚਲ ਸਰਕਾਰ ਦੇ ਨਾਲ ਮਿਲ ਕੇ ਚਲਾਇਆ ਜਾਵੇ, ਤਾਂ ਕਿ ਜਿਹੜੇ ਪਿੰਡਾਂ ਦੀ ਤੁਸੀਂ ਸ਼ਾਇਦ ਕਹਿ ਰਹੇ ਹੋ, ਉਹਨਾਂ ਪਿੰਡਾਂ ਦੇ ਅੰਦਰ ਨਸ਼ੇ ਦਾ ਸਫਾਇਆ ਹੋ ਸਕੇ। ਕਿਉਂਕਿ ਇਕੱਲਾ ਇਹਦੇ ਨਾਲ ਇਹ ਨਹੀਂ ਕਿ punjab ਨੂੰ ਫਾਇਦਾ ਹੋਣਾ, ਉਹਦੇ ਨਾਲ ਦੀ ਨਾਲ ਹਿਮਾਚਲ ਦੇ ਵੀ। ਇੱਕ ਪਾਸੇ ਤਾਂ ਹਿਮਾਚਲ ਕਹਿੰਦਾ ਕਈ ਵਾਰ ਕਿ punjab ਚੋਂ, ਪਰ ਲੇਕਿਨ ਅੱਜ ਪਤਾ ਲੱਗਿਆ ਇੱਥੇ ਆ ਕੇ ਹਿਮਾਚਲ ਪ੍ਰਦੇਸ਼ ਚੋਂ ਕਾਫੀ ਨਸ਼ਾ ਆ ਰਿਹਾ ਹੈਗਾ। ਸੋ ਮੈਂ ਤੁਹਾਡੇ ਜਰੀਏ ਹਿਮਾਚਲ ਪ੍ਰਦੇਸ਼ ਦੇ ਸੀਐਮ ਸਾਹਿਬ ਨੂੰ ਬੇਨਤੀ ਕਰੂੰਗਾ, ਡੀਜੀਪੀ ਸਾਹਿਬ ਨੂੰ ਬੇਨਤੀ ਕਰੂੰਗਾ ਕਿ ਜਿਹੜੇ ਸਪਾਟ ਆਇਡੈਂਟੀਫਾਈ punjab ਸਰਕਾਰ ਨੇ ਕੀਤੇ, ਤੁਸੀਂ ਉਹਨਾਂ ਸਪਾਟਸ ਤੇ ਧਿਆਨ ਦਿਓ, ਉਹਨਾਂ ਨੂੰ ਉੱਥੇ ਜਿਹੜਾ ਹੈਗਾ ਨਸ਼ੇ ਨੂੰ ਖਤਮ ਕਰੋ।
ਸਰ, 3 ਸਾਲ ਹੋ ਗਏ ਸਰਕਾਰ ਨੂੰ, ਹੁਣ ਸਬ ਕਮੇਟੀ ਬਣਾਉਣ ਦੀ ਲੋੜ।